ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਮੁਸ਼ਕਪ੍ਰੀਤ ਦੀ, ਜਿਹਨੂੰ ਤੁਸੀਂ ਮਹਿਕਪ੍ਰੀਤ ਕਹਿੰਦੇ ਹੋ, ਜੋ ਕਿ ਹੁਣ ਤੀਜੇ ਮੁੰਡੇ ਨਾਲ ਭੱਜ ਗਈ ਆ ਤੇ ਤੀਜਾ ਵਿਆਹ ਕਰਾ ਲਿਆ, ਤੇ ਉਹੀ ਰੌਲੇ 'ਚ ਉਹਦੇ ਪਿਓ ਦੇ ਵੱਜ ਗਈਆਂ ਤਿੰਨ ਚਾਰ ਗੋਲੀਆਂ, ਜਿਸ ਨਾਲ ਉਹਦੀ ਮੌਤ ਹੋ ਗਈ। ਤੇ ਹੋਰ ਵੀ ਕਈ ਇਸੇ ਤਰ੍ਹਾਂ ਦੇ ਮੁੱਦੇ ਨੇ, ਤੇ ਆਪਾਂ ਕਰਦੇ ਹਾਂ ਫੁੱਲ ਡਿਟੇਲ 'ਚ ਗੱਲ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਜੈਸਮੀਨ ਨੂੰ ਹਸਪੀਟਲ ਦਾਖਲ ਕਰਾਇਆ ਹੋਇਆ।
ਤੇ ਆਪਾਂ ਸਟਾਰਟ ਕਰਦੇ ਹਾਂ ਜੈਸਮੀਨ ਮਾਲ ਤੋਂ, ਜਿਸ ਦੇ ਥੋੜੇ ਦਿਨ ਪਹਿਲਾਂ ਜਵਾਕ ਹੋਇਆ ਸੀ। ਹਸਪੀਟਲ ਦਾ ਇਹਨਾਂ ਨੇ ਵਲੌਗ ਬਣਾਇਆ ਤੇ ਉਹਦੇ ਘਰ ਵਾਲਾ ਇੱਕ ਇੱਕ ਇਨਫੋਰਮੇਸ਼ਨ ਦਿੰਦਾ ਹੋਇਆ ਲੋਕਾਂ ਨੂੰ, ਸੁਣਦੇ ਹਾਂ ਪੂਰੀ ਡਿਟੇਲ 'ਚ।
ਉਹਦਾ ਪੇਨ ਹੁਣ ਪੂਰੀ ਹੋ ਰਹੀ ਹੈ ਜੋਰਾਂ ਸ਼ੋਰਾਂ ਤੇ, ਹਨਾ, ਮਤਲਬ ਟਾਈਮ ਹੁਣ ਪੂਰਾ ਜੀ ਐਨ।
ਹਾਂ, ਦੇਖ ਲਓ ਅੱਜ ਕੱਲ ਦੇ ਅਣਖੀ ਲੋਕ। ਉਹ ਯਾਰ ਆਪਦੀ ਘਰ ਵਾਲੀ ਬਾਰੇ ਦੱਸੀ ਜਾਂਦਾ, ਆਖੇ ਕੰਮ ਜੋਰਾਂ ਸ਼ੋਰਾਂ ਤੇ ਆ, ਟਾਈਮ ਹੁਣ ਪੂਰਾ। ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ, ਜਮਾਂ ਹੀ ਬੇਸ਼ਰਮ ਹੋਏ ਪਿਆ ਲੋਕ ਯਾਰ, ਕੋਈ ਸ਼ਰਮ ਸ਼ੁਰਮ ਹੀ ਹੈ ਨਹੀਂ ਇਹਨਾਂ ਨੂੰ।
ਪੇਨ ਕਾਫੀ ਜ਼ਿਆਦਾ ਹੋ ਰਹੀ ਹੈ। ਡਾਕਟਰ ਸਾਹਿਬ ਆ ਗਏ। ਡਾਕਟਰ ਸਾਹਿਬ ਚਲ ਗਏ ਜੀ, ਡਾਕਟਰ ਸਾਹਿਬ ਅੰਦਰ ਚਲੇ ਗਏ, ਹਨਾ। ਜੁੜੇ ਰਹੋ ਬਲੌਗ ਦੇ ਨਾਲ ਤੇ ਅੱਗੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਭਾਈ।
ਆਹ ਦੇਖ ਲਓ, ਘਰ ਵਾਲੀ ਦੇ ਜਵਾਕ ਹੋਣ ਵਾਲਾ ਤੇ ਇਹ ਗੇਟ ਮੂਹਰੇ ਰਿਪੋਰਟਰ ਬਣ ਕੇ ਬੈਠਾ, ਅਕੇ ਡਾਕਟਰ ਸਾਹਿਬ ਆ ਗਿਆ, ਹੁਣ ਇਹ ਕਰਨ ਲੱਗਿਆ, ਉਹ ਕਰਨ ਲੱਗਿਆ। ਓਏ ਮਾਮਾ, ਤੇਰੀ ਘਰ ਵਾਲੀ ਦਾ ਆਪਰੇਸ਼ਨ ਹੋਣ ਵਾਲਾ, ਜਵਾਕ ਹੋਣ ਵਾਲਾ, ਤੇ ਤੂੰ ਉਹਦੀ ਟੈਨਸ਼ਨ ਵੀ ਲੈ ਲਾ। ਤੂੰ ਲੋਕਾਂ ਤੋਂ ਦਾਣੇ ਲੈਣੇ ਆ ਵਲੌਗ ਬਣਾ ਕੇ, ਹੈ? ਉਹ ਆਖੇ ਜੁੜੇ ਰਹੋ ਮੇਰੇ ਵਲੌਗ ਨਾਲ। ਉਹ ਪਰ ਵਲੌਗ ਵੀ ਇਹਦਾ ਜ਼ਰੂਰੀ ਆ, ਕਿਉਂਕਿ ਇਹੀ ਤਾਂ ਵਲੌਗ ਇਹਨਾਂ ਦਾ ਚੱਲਣਾ ਹੈਗਾ, ਇੱਥੋਂ ਤਾਂ ਕਮਾਈ ਆਉਣੀ ਆ। ਨਾਲੇ ਇਹਨਾਂ ਨੂੰ ਮਸਾਂ ਤਾਂ ਕੋਈ ਵਧੀਆ ਜਿਹਾ ਕੰਟੈਂਟ ਲੱਭਿਆ।
ਜੈਸਮੀਨ ਤਾਂ ਜੀ ਇੱਕ ਵਾਰ ਥੋੜਾ ਜਿਹਾ ਘਾਬਰ ਗਈ ਤੀ, ਉਹ ਤਾਂ ਕਹਿੰਦੇ ਸੀ ਆਪਰੇਸ਼ਨ ਕਰਾ ਲਓ, ਪਰ ਸਮਝਾਇਆ ਉਹਨੂੰ, ਮਾਸੀ ਜੀ ਨੇ ਸਮਝਾਇਆ ਹਨਾ ਵੀ ਹੁਣ ਭਾਈ ਪੰਦਰਾਂ ਵੀਹ ਮਿੰਟ ਦਾ ਹੀ ਦਰਦ ਹੈ, ਜੇ ਝੱਲ ਲੂੰਗੀ ਤਾਂ ਵਧੀਆ ਰਹੂੰਗੀ ਹਨਾ, ਸਾਰੀ ਉਮਰ ਦਾ ਸੁੱਖ ਆ ਜੀ, ਨਹੀਂ ਤਾਂ ਫਿਰ ਸਾਰੀ ਉਮਰ ਪਛਤਾਵਾ ਹੋ ਜਾਂਦਾ, ਤੁਹਾਨੂੰ ਪਤਾ ਹੀ ਆ ਜਦੋਂ ਆਪਰੇਸ਼ਨ ਹੋ ਜਾਂਦਾ ਹਨਾ।
ਸੁਣ ਲਓ ਇਹਦੀ ਗੱਲ ਵੀ, ਆਖੇ ਜੈਸਮੀਨ ਕਹਿੰਦੀ ਆਪਰੇਸ਼ਨ ਕਰਾ ਦਿਓ। ਆਖੇ ਮੈਂ ਕਿਹਾ ਵੀ ਹੁਣ ਤਾਂ ਪੰਦਰਾਂ ਕੁ ਮਿੰਟ ਦਾ ਦਰਦ ਹੀ ਆ, ਸਾਰੀ ਉਮਰ ਦਾ ਸੁੱਖ ਆ। ਓਏ ਸੁੱਖ ਨਹੀਂ, ਸਿੱਧਾ ਕਹੇ ਬਈ ਸੱਠ ਸੱਤਰ ਹਜ਼ਾਰ ਰੁਪਇਆ ਬਚ ਗਿਆ, ਕਿੱਥੇ ਹੁਣ ਤੇਰਾ ਪੰਜ ਸੱਤ ਹਜ਼ਾਰ ਰੁਪਇਆ ਲੱਗਣਾ। ਨਾਲੇ ਇਹ ਹੁੰਦੀ ਆ ਅਨਪੜ੍ਹ ਲੋਕਾਂ ਵਾਲੀ ਸੋਚ, ਆਖੇ ਆਪਰੇਸ਼ਨ ਨਾ ਕਰਾਓ। ਉਹ ਆਪਰੇਸ਼ਨ ਤਾਂ ਸਿਰਫ ਪੰਜ ਮਿੰਟ ਹੀ ਲੱਗਦੇ ਆ, ਤੇ ਨਾਲੇ ਬੱਚਾ ਤੇ ਨਾਲੇ ਮਾਂ ਦੋਨੋਂ ਹੀ ਸੇਫ ਆ। ਪਹਿਲਾਂ ਵਾਲੀਆਂ ਬੁੜੀਆਂ ਤਾਂ ਹੀ ਤਾਂ ਦਰਦਾਂ ਕਰਕੇ ਜਾਪਿਆਂ 'ਚ ਮਰ ਜਾਂਦੀਆਂ ਸੀ।
ਨਾਨਾ ਜੀ ਵੀ ਨਰਵਸ ਹੋਏ ਵੇ ਥੋੜੇ ਜਿਹੇ।
ਮੈਂ ਬਸ ਜਾਨ ਮੁੱਠੀ ਚਾਹੀਦੀ ਹੈ।
ਸਹੀ ਗੱਲ ਹੈ ਜੀ।
ਚਲ ਵਾਹਿਗੁਰੂ ਜੋ ਕਰੂਗਾ, ਕਿਰਪਾ ਕਰੂਗਾ।
ਸੁਣ ਲਓ ਇਹਦੀ ਗੱਲ ਵੀ, ਆਖੇ ਜਾਨ ਮੁੱਠੀ ਚ ਆਈ ਪਈ ਆ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਜੈਸਮੀਨ ਦੇ ਜਵਾਕ ਹੋਣ ਵਾਲਾ ਕਿ ਇੱਥੇ ਇੰਡੀਆ ਪਾਕਿਸਤਾਨ ਦੀ ਜੰਗ ਹੋਣ ਵਾਲੀ ਆ।
ਸੈਨੀਟਾਈਜ਼ਰ ਕਰ ਲਓ, ਸੈਨੀਟਾਈਜ਼ਰ।
ਇੱਕ ਤਾਂ ਇਹਨਾਂ ਨੇ ਪੰਜ ਲੀਟਰ ਦਾ ਉੱਥੇ ਸੈਨੀਟਾਈਜ਼ਰ ਹੀ ਖਤਮ ਕਰਤਾ, ਜਿਹੜਾ ਵੀ ਅੰਦਰ ਆਵੇ ਸੈਨੀਟਾਈਜ਼ਰ ਕਰ ਲਓ, ਸੈਨੀਟਾਈਜ਼ਰ ਕਰ ਲਓ। ਉਹ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਜਵਾਕ ਨੂੰ ਚੱਕਣਾ ਕਿ ਉੱਥੇ ਜੈਸਮੀਨ ਦਾ ਆਪਰੇਸ਼ਨ ਕਰਨਾ।
ਵਧਾਈਆਂ ਹੋ ਗਈਆਂ ਜੀ, ਵਧਾਈਆਂ ਸਾਨੂੰ, ਵਧਾਈਆਂ ਹੋ ਗਈਆਂ, ਵਧਾਈਆਂ। ਵਧਾਈਆਂ ਹੋ ਗਈਆਂ ਜੀ।
ਦੇਖ ਲਓ, ਜੈਸਮੀਨ ਦੇ ਹੋਈ ਆ ਕੁੜੀ ਤੇ ਸਾਰਿਆਂ ਦੇ ਮੂੰਹ ਉੱਡੇ ਪਏ ਆ, ਸਿਰਫ ਵਲੌਗ 'ਚ ਦਿਖਾਵਾ ਕਰਨ ਲਈ ਹੱਸਦੇ ਪਏ ਆ, ਕਿਉਂਕਿ ਇਹਨਾਂ ਜਿਹੜਾ ਜਵਾਈ ਆ ਉਹਨੇ ਕਿਹਾ ਵੀ ਸਾਰਿਆਂ ਨੂੰ ਵੀ ਵਧਾਈਆਂ ਹੋਣ, ਤੇ ਉਹਨੂੰ ਕਿਸੇ ਨੇ ਮੁੜ ਕੇ ਨਹੀਂ ਕਿਹਾ ਵੀ ਤੈਨੂੰ ਵੀ ਲੱਖ ਲੱਖ ਵਧਾਈਆਂ ਹੋਣ। ਉਹ ਵੀ ਵਿਚਾਰਾ ਮੇਰੇ ਵਰਗਾ ਭੋਲਾ ਆ, ਚੁੱਪ ਜੇ ਕਰਕੇ ਖੜ ਗਿਆ ਫਿਰ।
ਉਹ ਨਹੀਂ, ਹੌਲੀ ਹੌਲੀ ਬੋਲੋ, ਹੌਲੀ।
ਉਹ ਵਿਚਾਰੀ ਕੁੜੀ ਵੀ ਰੋਣ ਲੱਗ ਗਈ, ਉਹ ਵੀ ਸੋਚਦੀ ਹੋਣੀ ਆ ਪਤਾ ਨਹੀਂ ਕਿਹੜੇ ਚਿੜੀਆ ਘਰ 'ਚ ਜੰਮੀ ਮੈਂ, ਕਿਵੇਂ ਚੀਕ ਚੰਘਿਆੜਾ ਹੀ ਪਾ ਰੱਖਿਆ ਸਾਰੇ ਟੱਬਰ ਨੇ। ਚਲੋ ਹੁਣ ਦੇਖਦੇ ਆ, ਜੈਸਮੀਨ ਵੀ ਬਾਹਰ ਆ ਗਈ ਆ।
ਲਓ ਜੀ, ਜੈਸਮੀਨ ਦੀ ਹੋ ਗਈ ਐਂਟਰੀ। ਵਾਹਿਗੁਰੂ ਤੰਦਰੁਸਤੀ ਬਖਸ਼ੀ।
ਮੰਮਾ ਬਹੁਤ ਦਰਦ ਹੁੰਦਾ ਤਾ ਮੰਮਾ, ਹੁਣ ਠੀਕ ਹੋ ਗਿਆ ਮੰਮਾ।
ਉਹ ਕੋਈ ਨਾ, ਕੋਈ ਨਾ।
ਸੁਣ ਲਓ ਇਹ ਚੋਬਰ ਦੀ ਗੱਲ ਵੀ, ਆਖੇ ਜੈਸਮੀਨ ਦੀ ਹੁਣ ਹੋਣ ਲੱਗੀ ਆ ਐਂਟਰੀ। ਐਂਟਰੀ ਤਾਂ ਐਂ ਦੱਸਦਾ ਪਿਆ ਜਿਵੇਂ ਇੱਥੇ ਉਹ ਸ਼ੋਅ ਲਾਉਣ ਆਈ ਹੋਵੇ। ਉਹ ਯਾਰ ਇਹ ਬੰਦਾ ਨਾ ਮੈਨੂੰ ਦਿਮਾਗ ਤੋਂ ਥੋੜਾ ਖਿਸਕਿਆ ਲੱਗਦਾ। ਉਹ ਯਾਰ ਘਰ ਵਾਲੀ ਇਹੋ ਜਿਹੀ ਹਾਲਤ 'ਚ ਪਈ ਹੋਵੇ, ਜਾਨ ਉਹ ਵਿਚਾਰੀ ਦੀ ਨਿਕਲਣ ਵਾਲੀ ਹੋਈ ਪਈ ਆ ਤੇ ਇਹਨੂੰ ਵਲੌਗ ਬਣਾਉਣ ਦੀ ਪਈ ਆ। ਪਰ ਕਰੇ ਵੀ ਕੀ, ਕਮਾਈ ਜੋ ਵਲੌਗ ਤੋਂ ਆਉਣੀ ਆ। ਕਹਿੰਦੇ ਆ ਨਾ ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ। ਤੇ ਡਿਲੀਵਰੀ ਹੋਣ ਤੋਂ ਕਈ ਦਿਨਾਂ ਬਾਅਦ ਹੁਣ ਜੈਸਮੀਨ ਆਈ ਆ ਸ਼ਾਪਿੰਗ ਕਰਨ।
ਘਰ ਤੇ ਬਾਹਰ ਨਿਕਲੀ ਅੱਜ ਕਈ ਦਿਨਾਂ ਬਾਅਦ, ਪੈਦਲ ਤੁਰ ਕੇ ਉਰੇ ਤੱਕ ਆਈ ਆ। ਧੰਨਵਾਦ ਆ ਸੋ ਇਹਦਾ। ਨਹੀਂ ਹਾਂ ਹਾਂ।
ਬੈਠੀ ਵੀ ਆ ਬਾਬਾ ਜੀ ਦੀ ਕਿਰਪਾ ਨਾਲ ਅੱਜ।
ਆਖੇ ਪੈਦਲ ਤੁਰ ਕੇ ਆਈ ਆ, ਓਏ ਹੋਰ ਇਹਨੂੰ ਮੋਢਿਆਂ ਤੇ ਚੱਕ ਕੇ ਲਿਆਉਣਾ ਸੀ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਨਾਰਮਲ ਇਹਦੀ ਡਿਲੀਵਰੀ ਹੋਈ ਆ, ਹੈ ਹਲੇ ਤੱਕ ਇਹਨੂੰ ਤੁਰ ਨਹੀਂ ਲਾਇਆ। ਉਹ ਤਿੰਨ ਚਾਰ ਦਿਨਾਂ ਬਾਅਦ ਤਾਂ ਆਪਰੇਸ਼ਨ ਵਾਲੀਆਂ ਵੀ ਭੱਜਣ ਲੱਗ ਜਾਂਦੀਆਂ। ਉਹ ਯਾਰ ਪਹਿਲਾਂ ਜ਼ਮਾਨੇ 'ਚ ਨਾ ਬੁੜੀਆਂ ਸਵੇਰੇ ਜਵਾਕ ਜੰਮ ਕੇ ਸ਼ਾਮ ਨੂੰ ਘਰ ਦਾ ਕੰਮ ਵੀ ਕਰ ਲੈਂਦੀਆਂ ਸੀ, ਤੇ ਅੱਜ ਕੱਲ੍ਹ ਵਾਲੀਆਂ ਦੇਖ ਲਓ ਨਾਰਮਲ ਡਿਲੀਵਰੀ ਹੋਣ ਤੋਂ ਬਾਅਦ ਵੀ ਮਹੀਨਾ ਮਹੀਨਾ ਮੰਜੇ ਤੋਂ ਨਹੀਂ ਉੱਠਦੀਆਂ।
ਰੇਂਜ ਸਹੀ ਸਹੀ ਦਿਖਾਇਓ, ਚਾਹੇ ਪੇਕੇ ਆ ਚਾਹੇ ਸਹੁਰੇ ਆ, ਮੇਰੇ ਹੀ ਆ ਸਾਰਾ ਕੁਝ।
ਮੈਂ ਕਿਹਾ ਜੀ ਤੁਸੀਂ ਸੂਟ ਦੇਖੋ, ਬਾਹਰ ਦੀ ਗੱਲ ਆ।
ਸੂਟ ਲੈਣ ਤੋਂ ਪਹਿਲਾਂ ਇਹਨੂੰ ਰੇਟ ਦੀ ਟੈਨਸ਼ਨ ਹੋ ਜਾਂਦੀ ਆ। ਉਹ ਯਾਰ ਪਤਾ ਨਹੀਂ ਇਹ ਵਿਚਾਰੀ ਗਰੀਬਣੀ ਨੂੰ ਪਤਾ ਨਹੀਂ ਸਾਲ ਬਾਅਦ ਕੋਈ ਸੂਟ ਸਾਟ ਲੈ ਕੇ ਦਿੰਦੇ ਆ, ਜਦੋਂ ਵੀ ਦੁਕਾਨ ਤੇ ਆਉਂਦੀ ਆ ਸਾਰੇ ਸੂਟ ਕਢਾ ਦਿੰਦੀ ਆ ਤੇ ਫਿਰ ਵੀ ਇਹਨੂੰ ਕੋਈ ਪਸੰਦ ਨਹੀਂ ਆਉਂਦਾ। ਤੇ ਹੁਣ ਵੀ ਦੇਖ ਲਓ ਉਹ ਰੇਟ ਸੁਣ ਸੁਣ ਕੇ ਡਰੀ ਜਾਂਦੇ ਆ ਸਾਰੇ।
ਇਹ ਕਿੰਨੇ ਚ ਬਣ ਗਿਆ ਜੀ? ਹਾਏ।
ਆ ਵੀ ਦਿਖਾਇਓ।
ਸਾਢੇ ਅੱਠ ਸੌ ਰੇਟ ਸੁਣ ਕੇ ਸੂਟ ਦਾ ਅੰਕਲ ਕਰਦਾ ਹਾਏ। ਉਹ ਮੈਂ ਯਾਰ ਮੈਨੂੰ ਸਮਝ ਨਹੀਂ ਆਉਂਦੀ ਜੇ ਉਹਨੇ ਮਹਿੰਗੇ ਸੂਟ ਦਿਖਾਤੇ ਕੋਈ ਪੰਜ ਸੱਤ ਹਜ਼ਾਰ ਵਾਲੇ, ਇਹਨਾਂ ਨੂੰ ਤਾਂ ਹਾਰਟ ਅਟੈਕ ਆ ਜਾਊਗਾ।
ਇਹਦਾ ਕੀ ਪ੍ਰਾਈਸ ਹੈ?
ਇਹ ਸਾਢੇ ਪੱਚੀ ਸੌ।
ਪੱਚੀ ਸੌ ਦਾ ਮਹਿੰਗਾ ਨਾ, ਮਹਿੰਗਾ ਹੈ।
ਨਹੀਂ, ਇਹਦੀ ਕੁਆਲਿਟੀ ਨਹੀਂ ਹੈ ਵੀ ਹੈ।
ਉੱਠ ਨਾ।
ਓਏ ਭਰਾਵਾ, ਕਿਉਂ ਵਿਚਾਰੀਆਂ ਨੂੰ ਡਰਾਈ ਜਾਂਦਾ? ਪੱਚੀ ਸੌ ਦਾ ਸੂਟ ਤਾਂ ਜੈਸਮੀਨ ਨੇ ਆਪਦੇ ਵਿਆਹ 'ਚ ਨਹੀਂ ਪਾਇਆ ਹੋਣਾ। ਓਏ ਇਹਨਾਂ ਨੂੰ ਕੋਈ ਤਿੰਨ ਚਾਰ ਸੌ ਵਾਲਾ ਸੂਟ ਦਿਖਾ, ਨਾਲੇ ਤੇਥੋਂ ਕੁਛ ਲੈਣ ਲੂਣ ਨਹੀਂ ਆਈਆਂ, ਸਿਰਫ ਖਲਾਰਾ ਪਵਾਉਣੀ ਆਈਆਂ।
ਨਹੀਂ ਨਹੀਂ, ਨੋ ਨੋ ਨੋ, ਵਿਆਹ ਸ਼ਾਦੀ ਨਹੀਂ ਪੈਣਾ।
ਵਾਹ, ਜੈਸਮੀਨ ਤਾਂ ਅੰਗਰੇਜ਼ੀ ਵੀ ਬੋਲਦੀ ਆ। ਆਖੇ ਨੋ ਨੋ, ਵਿਆਹ ਸ਼ਾਦੀ 'ਚ ਨਹੀਂ ਪੈਣਾ। ਓਏ ਤੈਨੂੰ ਹੋਰ ਨਾ ਕਿਤੇ ਚਾਰ ਪੰਜ ਸੌ 'ਚੋਂ ਵਿਆਹ ਸ਼ਾਦੀ 'ਚ ਪਾਉਣ ਵਾਲਾ ਲਹਿੰਗਾ ਦੇ ਦੇ।
ਵੀ ਮੈਂ ਪਤਾ ਕਿਆ ਕਹਿਣਾ ਚਾਹੁੰਦੀ ਆ ਵੀ ਐ ਜਿਵੇਂ ਹੁਣ ਤੁਸੀਂ ਕੰਟਰਾਸਟ 'ਚ ਇਹ ਕਲਰ ਦਿਖਾਇਆ, ਹੋਰ ਕਲਰ ਵੀ ਦਿਖਾ ਦਿਓ ਕੰਟਰਾਸਟ 'ਚ। ਹਾਂ।
ਓ ਰੱਬਾ, ਸਾਰਾ ਉਹ ਵਿਚਾਰੇ ਦਾ ਖਲਾਰਾ ਪਵਾ ਕੇ ਸਾਰੇ ਸੂਟ ਉਹਨੇ ਸਾਹਮਣੇ ਸਿੱਟ ਤੇ, ਫਿਰ ਵੀ ਕਹਿੰਦੀ ਪਈ ਆ ਕਿ ਹੋਰ ਕੰਟਰਾਸਟ ਦਿਖਾ ਦਿਓ। ਓਏ ਦੁਕਾਨਦਾਰ ਵੀ ਵਿਚਾਰਾ ਹੁਣ ਤਾਂ ਬਸ ਆਹੀ ਗੱਲ ਕਹਿੰਦਾ ਹੋਣਾ।
ओ भाई, मारो मुझे, मारो मारो मुझे, मारो मारो। नहीं, ये मजाक हो रहा है, एक सेकंड यार, मजाक हो रहा है।
ਚਲੋ ਯਾਰ, ਜੈਸਮੀਨ ਨੂੰ ਹੁਣ ਛੱਡੋ ਤੇ ਹੁਣ ਆਪਾਂ ਕਰਦੇ ਆਂ ਮੁਸ਼ਕਪ੍ਰੀਤ ਦੀ ਕੁੱਤੇ ਖਾਣੀ। ਦੇਖ ਲਓ, ਮੁਸ਼ਕਪ੍ਰੀਤ ਨੇ ਕਰਾ ਲਿਆ ਤੀਜਾ ਵਿਆਹ, ਤੀਜੇ ਮੁੰਡੇ ਨਾਲ ਭੱਜ ਗਈ ਆ। ਯਾਰ ਇਹ ਆ ਦੁਨੀਆ ਦੀ ਨੰਬਰ ਇੱਕ ਬੇਸ਼ਰਮ ਜਨਾਨੀ। ਉਹ ਯਾਰ ਇਹਨੂੰ ਹੁਣ ਕੁੜੀ ਤਾਂ ਕਹਿ ਨਹੀਂ ਸਕਦੇ, ਤੀਜੇ ਨਾਲ ਭੱਜ ਗਈ ਆ ਤੇ ਹੁਣ ਤੈਨੂੰ ਜਨਾਨੀ ਕਹਿ ਸਕਦੇ ਆ। ਤੇ ਮੁੰਡਾ ਵੀ ਲੱਭਿਆ ਜਮਾਂ ਜਵਾਕ ਜਿਹਾ। ਭੱਜਣ ਤੋਂ ਪਹਿਲਾਂ ਇਹਨੇ ਇੱਕ ਇੰਟਰਵਿਊ ਦਿੱਤੀ ਸੀ ਤੇ ਇੰਟਰਵਿਊ 'ਚ ਤਾਂ ਬੜੀ ਵਿਦਵਾਨ ਬਣੀ ਹੋਈ ਸੀ।
ਜੋ ਵੀ ਤੁਹਾਡੀ ਪਰਸਨਲ ਲਾਈਫ ਹੈ, ਆਪਣਾ ਪੇਰੈਂਟਸ ਨਾਲ ਸ਼ੇਅਰ ਕਰੋ, ਜੇਕਰ ਤੁਸੀਂ ਜ਼ਿਆਦਾ ਹੀ ਕਿਸੇ ਦੇ ਕਰੀਬ ਹੋ ਤਾਂ, ਬਟ ਆਪਣਾ ਫੈਸਲਾ ਖੁਦ ਨਾ ਲਓ।
ਹੂੰ ਹੂੰ ਦੇਖ ਲਓ ਹੁਣ ਕਿੰਨੀ ਵਿਦਵਾਨ ਬਣੀ ਹੋਈ ਆ। ਉਹ ਯਾਰ ਇਹ ਬੇਸ਼ਰਮ ਕਰਕੇ ਨਾ ਇਹਦਾ ਪਿਓ ਮਰ ਗਿਆ। ਉਹ ਯਾਰ ਜਦੋਂ ਇਹ ਘਰੋਂ ਭੱਜਿਆ ਤੇ ਇਹਦੇ ਪਿਓ ਦਾ ਤੇ ਇਹਦੇ ਦਾਦੇ ਦਾ ਆਪਸ 'ਚ ਰੌਲਾ ਪੈ ਗਿਆ ਤੇ ਇਹਦੇ ਦਾਦੇ ਨੇ ਨਾ ਉਹਦੇ ਚਾਰ ਗੋਲੀਆਂ ਮਾਰ ਕੇ ਉਹਨੂੰ ਮਾਰਤਾ। ਤੇ ਤੁਹਾਨੂੰ ਮੈਂ ਦੱਸਦਾ ਪੂਰੀ ਡਿਟੇਲ 'ਚ ਗੱਲ, ਤੇ ਪਹਿਲਾਂ ਤੁਸੀਂ ਆਹ ਵੀਡੀਓ ਦੇਖ ਲਓ।
ਹਾਂ ਬਿਲਕੁਲ ਜੀ, ਗੱਡੀ ਦੇ ਲੱਦਿਆ ਹੋਇਆ। ਜੇਕਰ ਕੋਈ ਐਂਬੂਲੈਂਸ ਗੱਡੀ ਉਪਲਬਧ ਨਹੀਂ ਹੈ, ਅ, ਹੋਣੀ ਚਾਹੀਦੀ ਸੀ ਇੱਥੇ ਐਂਬੂਲੈਂਸ ਉਪਲਬਧ, ਪਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਲਾਈਵ ਸਾਂਝੀਆਂ ਕਰ ਰਹੇ ਹੈਗੇ ਆ। ਪਿੰਡ ਅਵਾਨ ਦੇ ਵਿੱਚ ਗੋਲੀ ਚੱਲੀ ਹੈ।
ਆਹ ਦੇਖ ਲਓ, ਇਹਦੇ ਦਾਦੇ ਨੇ ਇਹਦੇ ਪਿਓ ਦੇ ਚਾਰ ਗੋਲੀਆਂ ਮਾਰੀਆਂ ਤੇ ਫਿਰ ਹਸਪੀਟਲ ਵੀ ਲੈ ਕੇ ਆਇਆ। ਗੱਲ ਪਤਾ ਕੀ ਸੀ ਵੀ ਮੁਸ਼ਕੀ ਭੱਜ ਗਈ ਸੀ ਘਰੋਂ ਤੇ ਇਹਦੇ ਦਾਦੇ ਨੇ ਇਹਨਾਂ ਨੂੰ ਕਿਹਾ ਵੀ ਇਹਦੇ ਘਰਦਿਆਂ ਨੂੰ ਬਈ ਤੁਸੀਂ ਉਹਨੂੰ ਵਾਪਸ ਲਿਆਓ, ਸਾਡੀ ਪਿੰਡ 'ਚ ਬੇਇੱਜ਼ਤੀ ਹੋ ਜੂਗੀ। ਤੇ ਇਹਦੇ ਘਰਦਿਆਂ ਨੂੰ ਦੀ ਗੱਲ ਨਹੀਂ ਸੁਣੀ ਤੇ ਇਹਦੇ ਦਾਦੇ ਨੇ ਕਿਹਾ ਜਿਹੜੀ ਇੱਕ ਕਿੱਲਾ ਤੁਹਾਡੇ ਕੋਲ ਜ਼ਮੀਨ ਆ ਉਹ ਮੈਂ ਵਾਪਸ ਲੈਣਾ। ਤੇ ਇਹਦੇ ਪਿਓ ਨੇ ਪਤਾ ਕੀ ਕੀਤਾ, ਇਹਦੇ ਮਾਸੜ ਨਾਲ ਮਿਲ ਕੇ ਮੁਸ਼ਕੀ ਦੇ ਤੇ ਇਹ ਜ਼ਮੀਨ ਵਾਹੁਣ ਚਲੇ ਗਏ। ਤੇ ਇਹਦੇ ਦਾਦੇ ਨੂੰ ਉੱਥੇ ਆ ਗਿਆ ਗੁੱਸਾ ਤੇ ਉਹਨੇ ਦੋ ਗੋਲੀਆਂ ਤਾਂ ਮਾਰੀਆਂ ਇਹਦੇ ਮਾਸੜ ਦੇ ਤੇ ਚਾਰ ਗੋਲੀਆਂ ਮਾਰੀਆਂ ਇਹਦੇ ਪਿਓ ਦੇ। ਇਹਦਾ ਪਿਓ ਤਾਂ ਉਸੇ ਟਾਈਮ ਹੀ ਮਰਨ ਵਾਲਾ ਹੋ ਗਿਆ ਸੀ, ਪਰ ਫਿਰ ਵੀ ਇਹਦਾ ਦਾਦਾ ਉਹਨੂੰ ਹਸਪੀਟਲ ਲਿਆਇਆ ਤੇ ਇੱਥੇ ਪੁਲਿਸ ਵਾਲੇ ਇਨਕੁਆਇਰੀ ਕਰਨ ਲੱਗ ਗਏ। ਇੰਨੀ ਦੇਰ 'ਚ ਜਿਹੜੇ ਦੋ ਚਾਰ ਸਾਹ ਹੈਗੇ ਸੀ ਉਹ ਵੀ ਨਿਕਲ ਗਏ, ਮਤਲਬ ਡੈਡ ਹੀ ਹੋ ਗਿਆ। ਤੇ ਇਸ ਗੱਲ ਦਾ ਮੁਸ਼ਕੀ ਨੂੰ ਬਿਲਕੁਲ ਵੀ ਅਫਸੋਸ ਨਹੀਂ ਤੇ ਉਹ ਹਲੇ ਵੀ ਵਲੌਗ ਤੇ ਵਲੌਗ ਬਣਾਈ ਜਾਂਦੀ ਆ। ਆਹ ਦੇਖੋ,
ਥੋੜਾ ਜਿਹਾ ਆਟਾ ਅੱਜ ਵੱਧ ਗੁੰਨ ਲੈਣੀ ਹੈ ਨਾ। ਮੈਨੂੰ ਦੂਸਰੀ ਤਰ੍ਹਾਂ ਬਣਾਉਣੀਆਂ ਆਉਂਦੀਆਂ, ਮੰਮੀ ਨੇ ਸਿਖਾਈਆਂ ਸੀ ਆਲੂ ਵਾਲੀਆਂ ਰੋਟੀਆਂ।
ਹੂੰ।
ਆਹ ਦੇਖ ਲਓ, ਇਹਨੂੰ ਇੱਕ ਪਰਸੈਂਟ ਵੀ ਅਫਸੋਸ ਨਹੀਂ ਆਪਦੇ ਪਿਓ ਮਰੇ ਦਾ। ਉਹ ਯਾਰ, ਦੀਵਾਲੀ ਵਾਲੇ ਦਿਨ ਇਹਦਾ ਪਿਓ ਮਰਿਆ ਸੀ ਤੇ ਉਸੇ ਦਿਨ ਹੀ ਇਹਨੇ ਆਹ ਵਲੌਗ ਬਣਾਇਆ ਸੀ। ਤੇ ਨਾਲੇ ਮੈਂ ਉਹ ਬੰਦੇ ਤੇ ਹੈਰਾਨ ਆ ਵੀ ਕਿਹੜਾ ਕੰਜਰ ਇਹਨੂੰ ਭਜਾ ਕੇ ਲਿਆਇਆ, ਇਹਨੂੰ ਕੰਮ ਧੰਦਾ ਕੋਈ ਕਰਨਾ ਨਹੀਂ ਆਉਂਦਾ, ਬੈੱਡ ਤੇ ਰੱਖ ਕੇ ਤਾਂ ਆਟਾ ਗੁੰਨੀ ਜਾਂਦੀ ਆ। ਉਹ ਯਾਰ, ਇਹ ਬੇਸ਼ਰਮ ਜੀ ਨੇ ਨਾ ਇੱਕ ਸਟੋਰੀ ਲਾਈ ਸੀ ਆਪਦੇ ਨਾ ਦਾਦੇ ਨੂੰ ਗਾਲਾਂ ਕੱਢ ਕੇ ਤੇ ਬਾਅਦ ਚ ਇਹਨੇ ਡਿਲੀਟ ਕਰਤੀ ਸੀ। ਆਹ ਦੇਖ ਲਓ ਕੀ ਲਿਖਿਆ ਸੀ। ਗੋਲੀ ਮਾਰ ਦਿੱਤੀ ਮੇਰੇ ਪਿਓ ਨੂੰ ਉਹ ਕੁੱਤੇ ਇਨਸਾਨ ਨੇ, ਮੇਰੇ ਦਾਦੇ ਨੇ। ਉਸ ਦਾ ਪਤਾ ਕਰਕੇ ਦੱਸੋ ਕਿੱਥੇ ਹੈ ਮੈਨੂੰ। ਆਹ ਦੇਖ ਲਓ ਹੁਣ ਆਪਦੇ ਦਾਦੇ ਨੂੰ ਕਿਵੇਂ ਗਾਲਾਂ ਕੱਢੀ ਜਾਂਦੀ ਆ। ਉਹ ਮੁਸ਼ਕਿਲ, ਇਹ ਸਭ ਕੁਝ ਨਾ ਤੇਰੇ ਕਰਕੇ ਹੀ ਹੋਇਆ। ਉਹ ਯਾਰ, ਇਹ ਇੰਨੀ ਬੇਸ਼ਰਮ ਆ ਨਾ, ਇਹਨੇ ਬੇਸ਼ਰਮ ਨੇ ਤਾਂ ਆਪਦੇ ਡੈਡੀ ਲਈ ਵੀ ਸਟੋਰੀ ਲਾਈ ਸੀ, ਕਹਿੰਦੀ ਵੇ ਮੈਂ ਚੰਗੀ ਹਾਂ ਤੇਥੋਂ ਦੂਰ ਹੋ ਕੇ। ਉਹ ਮੁਸ਼ਕਿਲ, ਇਹ ਸਟੋਰੀ ਨਾ ਆਸ਼ਕਾਂ ਲਈ ਬਣੀ ਸੀ, ਇਹ ਗਾਣਾ ਜੋ ਤੂੰ ਲਾਇਆ ਸੀ। ਉਹ ਯਾਰ, ਇਹਨੇ ਭੱਜ ਕੇ ਆਪਦਾ ਘਰ ਤਾਂ ਵਸਾ ਲਿਆ, ਪਰ ਇਹਨੇ ਆਪਦੇ ਭਰਾ ਨੂੰ ਅਨਾਥ ਕਰਤਾ, ਆਪਦੀ ਮਾਂ ਨੂੰ ਵੀ ਰੰਡੀ ਕਰਤਾ ਤੇ ਰਹਿੰਦਾ ਖੁੰਦਾ ਵਿਚਾਰਾ ਦਾਦਾ ਉਹ ਸਾਰੀ ਉਮਰ ਜੇਲ੍ਹ 'ਚ ਸੜੂਗਾ ਤੇ ਜਿਹੜਾ ਕੰਜਰੇ ਨੂੰ ਭਜਾ ਕੇ ਲਿਆਇਆ ਉਹ ਵੀ ਅੱਖਾਂ 'ਚ ਘਸੁੰਨ ਦੇ ਕੇ ਰਹੂਗਾ। ਆਹ ਦੇਖ ਲਓ ਉਹਨੂੰ ਪਰੌਂਠੇ ਬਣਾਉਣੇ ਸਿਖਾਉਂਦਾ ਹੋਇਆ।
ਲਗਾਉਂਗੀ।
ਥੋੜਾ ਜਿਹਾ ਹੋਰ ਪਾ ਨਮਕ, ਹੋਰ ਪਾ।
ਹੂੰ
ਹੂੰ, ਬਸ। ਨਾ, ਇਹ ਨਹੀਂ ਪਾਈ ਆ, ਇਹ ਵੀ ਨਹੀਂ।
ਹੂੰ ਹੂੰ।
ਹਾਂ।
ਗਾਇਸ, ਮੈਂ ਆਪਣੇ ਹਸਬੰਡ ਤੋਂ ਪੁੱਛ ਪੁੱਛ ਕੇ ਬਣਾਉਂਦੀ ਪਈ ਆ, ਹਨਾ।
ਹੂੰ।
ਉਹ ਯਾਰ, ਜਿਹਨੂੰ ਨੂਣ ਮਿਰਚ ਨਹੀਂ ਪਾਉਣਾ ਆਉਂਦਾ ਉਹ ਇਹਨੂੰ ਕਿੱਥੋਂ ਖਵਾ ਦੂਗੀ ਬਣਾ ਕੇ ਪੂੜੇ? ਉਹ ਯਾਰ, ਮੈਂ ਬੋਂਗੇ ਤੇ ਹੈਰਾਨ ਆ ਵੀ ਕੀ ਸੋਚ ਕੇ ਇਹਨੂੰ ਭਜਾ ਕੇ ਲਿਆਇਆ, ਨਾ ਇਹਦਾ ਮੂੰਹ ਨਾ ਮੱਥਾ ਤੇ ਨਾ ਇਹਨੂੰ ਕੋਈ ਕੰਮ ਧੰਦਾ ਕਰਨਾ ਆਵੇ। ਤੇ ਤੁਸੀਂ ਇਹਨਾਂ ਦਾ ਪਿਆਰ ਤਾਂ ਆਹ ਵੀਡੀਓ ਤੋਂ ਅੰਦਾਜ਼ਾ ਲਾ ਲਓ ਕਿੰਨਾ ਕੁ ਹੋ ਸਕਦਾ।
ਦਹੀਂ ਲੈ ਕੇ ਆਂਦਾ ਸੀ ਤੇ ਨਾਲ ਪਰਾਂਠੇ ਬਣਾਏ ਆ। ਥੋੜੇ ਜਿਹੇ ਆਲੂ ਬਚੇ ਸੀ, ਮੈਂ ਸੋਚਿਆ ਕਿ ਇਹ ਵੀ ਅਸੀਂ ਖਾ ਹੀ ਲੈਂਦੇ ਆ ਨਾਲ।
ਹਲੇ ਇਹਨਾਂ ਦੇ ਭੱਜੇ ਨੂੰ ਦੋ ਚਾਰ ਦਿਨ ਹੀ ਹੋਇਆ ਤੇ ਇਹਨਾਂ ਨੇ ਪਾਣੀ ਪੀਣ ਲਈ ਗਲਾਸ ਵੀ ਅੱਡੋ ਅੱਡ ਰੱਖਿਆ। ਉਹ ਯਾਰ, ਬੰਦਾ ਨਵਾਂ ਨਵਾਂ ਵਿਆਹ ਤਾਂ ਫਾਰਮੈਲਟੀਆਂ ਕਰਦਾ ਹੀ ਆ ਮਹੀਨਾ ਕੁ, ਬਈ ਇੱਕੋ ਗਲਾਸ 'ਚ ਪਾਣੀ ਪੀਣਾ, ਇੱਕੋ ਥਾਲੀ 'ਚ ਰੋਟੀ ਖਾਣੀ, ਪਰ ਮੈਨੂੰ ਲੱਗਦਾ ਉਹ ਇਹ ਮੁਸ਼ਕੀ ਤੋਂ ਸੂਗ ਮੰਨਦਾ ਹੋਣਾ।
ਤਾਂ ਕਿ ਮੇਰੇ ਤੁਸੀਂ ਵਲੌਗ ਦੇਖ ਸਕੋ। ਓਨਾ ਟਾਈਮ ਦੂਸਰੇ ਚੈਨਲ 'ਤੇ ਵੀ ਵਲੌਗ ਹੀ ਦੇਖਣ ਨੂੰ ਮਿਲਣ।
ਓਏ ਉਹੀ ਝਾੜੂ ਥੱਲੇ ਮਾਰਦੀ ਆ ਤੇ ਉਹੀ ਚੱਕ ਕੇ ਬੈੱਡ ਤੇ ਮਾਰੀ ਜਾਂਦੀ ਆ। ਪਤਾ ਨਹੀਂ ਇਹਦੇ ਦਿਮਾਗ ਤੇ ਕਿਹੜਾ ਸਰੀਆ ਵੱਜਿਆ। ਉਹ ਯਾਰ, ਲੋਕਾਂ ਨੇ ਵੀ ਨਾ ਇਹਦਾ ਨਾਮ ਸੋਚ ਕੇ ਰੱਖਿਆ ਮੁਸ਼ਕੀ। ਤੇ ਇਹਦੀ ਇੱਕ ਹੋਰ ਕਰਤੂਤ ਦੇਖ ਲਓ, ਜਿੱਦਣ ਦਾ ਪਿਓ ਮਰਿਆ ਦੀਵਾਲੀ ਵਾਲੇ ਦਿਨ ਤੇ ਉਦੋਂ ਹੀ ਇਹ ਪਟਾਕੇ ਖਰੀਦੀ ਜਾਂਦੀ ਆ।
ਇਹ ਭਾਈ ਹੈ।
ਛੋਟੀਆਂ।
ਦੇਖ ਲਓ, ਇਹੋ ਜਿਹੀਆਂ ਵੀ ਹੁੰਦੀਆਂ ਧੀਆਂ ਬਈ ਦੀਵਾਲੀ ਵਾਲੇ ਦਿਨ ਉਹਦਾ ਪਿਓ ਮਰਿਆ ਤੇ ਇਹ ਆਪਦੇ ਆਸ਼ਕ ਨਾਲ ਦੀਵਾਲੀਆਂ ਮਨਾਈ ਜਾਂਦੀ ਆ। ਉਹ ਯਾਰ, ਜਿਹੜੀਆਂ ਗੋਲੀਆਂ ਵਿਚਾਰਿਆਂ ਦੇ ਪਿਓ ਦੇ ਵੱਜੀਆਂ ਨਾ, ਮੈਂ ਤਾਂ ਕਹਣਾ ਇਹ ਬੇਸ਼ਰਮ ਦੇ ਵੱਜਣੀਆਂ ਚਾਹੀਦੀਆਂ ਸੀ। ਉਹ ਯਾਰ, ਇਹਦਾ ਤਾਂ ਜੰਮਦੀ ਦਾ ਹੀ ਗਲਾ ਘੁੱਟਣਾ ਚਾਹੀਦਾ ਸੀ। ਉਹ ਯਾਰ ਚਲੋ, ਰੱਬ ਕਰੂਗਾ ਇਹਦੇ ਨਾਲ ਤਾਂ ਨਵੇੜੇ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਏ ਤੇ ਆਪਾਂ ਅਗਲੀ ਵੀਡੀਓ ਬਹੁਤ ਹੀ ਜਲਦੀ ਲੈ ਕੇ ਆਵਾਂਗੇ।